ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰੂੰਗਾ ਇੱਕ ਪੋਜ਼ਿਟਿਵ ਕੋਟ ਦੀ। ਕਾਫੀ ਦਿਨਾਂ ਤੋਂ ਮੈਂ ਇਸ ਕੋਟ ਨੂੰ ਸਾਂਭ ਕੇ ਰੱਖਿਆ ਹੋਇਆ ਐਂਡ ਕੋਸ਼ਿਸ਼ ਕਰੂੰਗਾ ਇਸ ਕੋਟ ਨੂੰ ਸੁਣਨ ਤੋਂ ਬਾਅਦ ਤੁਹਾਡੇ ਅੰਦਰ ਵੀ ਪੋਜ਼ਿਟਿਵਿਟੀ ਆਵੇ ਐਂਡ ਤੁਸੀਂ ਆਪਦੇ ਪੇਪਰ ਦੀ ਜਿਹੜੀ ਤਿਆਰੀ ਹੈਗੀ ਹੈ, ਵਧੀਆ ਢੰਗ ਨਾਲ ਸਟਾਰਟ ਕਰ ਦਵੋ। ਤੁਹਾਨੂੰ ਸਾਰਿਆਂ ਨੂੰ ਪਤਾ, ਆਪਣਾ ਚੈਨਲ ਜਿਹੜਾ ਹੈਗਾ ਆ ਟੀਚਿੰਗ ਐਗਜ਼ਾਮਸ ਤੋਂ ਰਿਲੇਟਡ ਹੈਗਾ ਆ। ਤੁਸੀਂ ਸਾਰੇ ਵੇਟ ਕਰ ਰਹੇ ਹੋ, lecturer cadre ਕਦੋਂ ਆਊਗਾ, master cadre ਕਦੋਂ ਆਊਗਾ, ਈਟੀਟੀ cadre ਦਾ ਪੇਪਰ ਕਦੋਂ ਹੋਣਾ ਹੈ, ਕਿਉਂਕਿ ਪੀਐਸਟੈਟ ਦਾ ਨਤੀਜਾ ਵੀ ਆ ਚੁੱਕਿਆ ਐਂਡ ਬਹੁਤ ਸਾਰੇ ਸਾਥੀ ਡੀਮੋਟੀਵੇਟਡ ਵੀ ਹੈਗੇ ਨੇ, ਕਿਉਂਕਿ ਇਹਨਾਂ ਵੈਕੈਂਸੀਜ਼ ਦੀ ਕੋਈ ਖਬਰ ਦੇਖਣ ਨੂੰ ਨਹੀਂ ਮਿਲ ਰਹੀ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਐਂਡ ਇੰਟਰਸਟਿੰਗ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। ਜਿਹੜਾ ਕੋਟ ਮੈਂ ਸਾਹਮਣੇ ਓਪਨ ਕੀਤਾ ਹੋਇਆ, ਜਿਹਦੇ ਵਿੱਚ ਲਿਖਿਆ ਹੋਇਆ, ਸਟੀਵ ਜੌਬਸ ਨੇ ਇੱਕ ਵਾਰ ਕਿਹਾ ਆ ਕਿ ਜਿਹੜੇ ਫਿਸ਼ਰਮੈਨ ਨੇ, "When fisherman can not go to sea, they repair nets", ਕਿ ਜਦੋਂ ਫਿਸ਼ਰਮੈਨ, ਜਿਹੜੇ ਮਛੁਆਰੇ ਹੁੰਦੇ ਨੇ, ਜਦੋਂ ਉਹ ਮੱਛੀਆਂ ਫੜਨ ਨਹੀਂ ਜਾਂਦੇ, ਉਹ ਆਪਦੇ ਨੈਟ ਨੂੰ, ਆਪਦੇ ਜਾਲ ਨੂੰ ਰਿਪੇਅਰ ਕਰਦੇ ਨੇ, ਮੁਰੰਮਤ ਕਰਦੇ ਨੇ। ਇਨ ਸਿੰਪਲ ਟਰਮਸ ਜਾਂ ਫਿਰ ਦੂਜੇ ਸ਼ਬਦਾਂ ਦੇ ਵਿੱਚ, ਹਮੇਸ਼ਾ ਉਹ ਕੰਮ ਕਰਦੇ ਰਹੋ ਜਿਹੜਾ ਕਿ ਤੁਹਾਡੇ ਮੇਨ ਕੰਮ ਨਾਲ ਰਿਲੇਟਡ ਹੋਵੇ। ਇਹਦਾ ਮਤਲਬ ਇਹ ਹੋਇਆ ਕਿ ਜਿਹੜਾ ਵੀ ਤੁਹਾਡਾ ਸਬਜੈਕਟ ਹੈਗਾ ਆ, ਕਿਉਂਕਿ ਆਪਣਾ ਜਿਹੜਾ ਚੈਨਲ ਹੈ ਟੀਚਿੰਗ ਐਗਜ਼ਾਮ ਤੋਂ ਰਿਲੇਟਡ ਹੈ, ਆਪਾਂ ਸਿਰਫ ਤੇ ਸਿਰਫ ਪ੍ਰਿਪਰੇਸ਼ਨ ਦੀ ਹੀ ਗੱਲ ਕਰਾਂਗੇ। ਤੁਸੀਂ ਮਾਸਟਰਜ਼ ਕੀਤੀ ਹੋਣੀ ਹੈ, ਹੋ ਸਕਦਾ ਤੁਸੀਂ ਗ੍ਰੈਜੂਏਟ ਹੋਵੋ ਤੇ ਤੁਸੀਂ ਕੋਈ ਨਾ ਕੋਈ ਜਿਹੜਾ ਸਬਜੈਕਟ ਹੋਊਗਾ ਜੀ, ਉਹਦੀ ਤਿਆਰੀ ਕਰ ਰਹੇ ਹੋਣੇ ਆ। ਜੇਕਰ ਤੁਸੀਂ ETT cadre ਵਾਲੇ ਹੈਗੇ ਹੋ ਤੇ ਤੁਸੀਂ ਕਾਫੀ ਸਾਰੇ ਸਬਜੈਕਟਾਂ ਦੀ ਤਿਆਰੀ ਕਰ ਰਹੇ ਹੋਣੇ ਆ, ਜਿਹਦੇ ਵਿੱਚ ਹਿੰਦੀ, ਪੰਜਾਬੀ, ਮੈਥ, ਐਸਐਸਟੀ, ਸਾਇੰਸ ਵਰਗੇ ਸਬਜੈਕਟ ਆ ਜਾਂਦੇ ਆ। ਐਂਡ ਜੇਕਰ ਤੁਸੀਂ ਗ੍ਰੈਜੂਏਟ ਹੈਗੇ ਹੋ, ਤੁਸੀਂ master cadre science, math, Hindi, Punjabi, ਅੰਗਰੇਜ਼ੀ, ਐਸਐਸਟੀ ਵਰਗੇ ਸਬਜੈਕਟਸ ਦੀ ਤਿਆਰੀ ਕਰ ਰਹੇ ਹੋਣੇ ਆ। ਕਿਉਂਕਿ ਆਪਾਂ ਨੂੰ ਕੋਈ ਅਪਡੇਟ ਇਹਨਾਂ ਬਾਰੇ ਨਹੀਂ ਮਿਲ ਰਹੀ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਹੱਥ ਤੇ ਹੱਥ ਧਰ ਕੇ ਬੈਠੇ ਰਹਿਣਾ ਆ। ਤੁਸੀਂ ਆਪਦੇ ਮੇਨ ਸਬਜੈਕਟ ਤੇ ਫੋਕਸ ਕਰੋ। ਜੇਕਰ ਤੁਹਾਡੀ ਨੌਲੇਜ ਤੁਹਾਡੇ ਸਬਜੈਕਟ ਪ੍ਰਤੀ ਜ਼ਿਆਦਾ ਹੈਗੀ ਆ, ਇਨ ਫਿਊਚਰ ਕੋਈ ਵੀ ਐਗਜ਼ਾਮ ਆਉਂਦਾ ਆ ਜਾਂ ਫਿਰ ਇਹਨਾਂ ਵੱਲੋਂ ਜਦੋਂ ਵੀ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ, ਤੁਸੀਂ ਉਦੋਂ ਪ੍ਰਿਪੇਅਰ ਹੋਣੇ ਆ। ਉਹੀ ਸਟੀਵ ਜੌਬਸ ਵਾਲੀ ਗੱਲ ਕਿ ਤੁਸੀਂ ਪ੍ਰਿਪੇਅਰ ਰਹੋ, ਇਹੋ ਜਿਹੇ ਕੰਮ ਕਰੋ ਜਿਹੜਾ ਕਿ ਤੁਹਾਡੀ ਮੇਨ ਚੀਜ਼ ਨਾਲ ਰਿਲੇਟਡ ਹੋਵੇ, ਜੋ ਵੀ ਤੁਸੀਂ ਕੰਮ ਕਰ ਰਹੇ ਹੋ, ਕਿਉਂਕਿ ਮੌਕੇ ਤੇ ਜਿਹੜਾ ਪੜ੍ਹਨ ਦਾ ਜਿਹੜਾ ਸਮਾਂ ਹੈਗਾ ਆ, ਉਹ ਨਹੀਂ ਮਿਲਦਾ ਹੁੰਦਾ। ਮੌਕੇ ਤੇ ਫਿਰ ਤੁਹਾਡੇ ਕੋਲ ਇੱਕ ਦੋ ਮਹੀਨੇ ਰਹਿ ਜਾਂਦੇ ਹੁੰਦੇ ਆ, ਕਿਉਂਕਿ ਲਾਈਵ ਸਟ੍ਰੀਮ ਦੇ ਵਿੱਚ ਵੀ ਇੱਕੋ ਸਵਾਲ ਬਾਰ-ਬਾਰ ਪੁੱਛਿਆ ਜਾਂਦਾ ਹੁੰਦਾ ਕਿ ਸਰ, ਇਹ ਦੱਸੋ ਕਿ ਜਦੋਂ ਨੋਟੀਫਿਕੇਸ਼ਨ ਆ ਜਾਂਦਾ ਆ, ਪੇਪਰ ਦੇ ਵਿੱਚ ਵਿੱਚ ਸਾਨੂੰ ਕਿੰਨਾ ਕੁ ਟਾਈਮ ਮਿਲ ਜਾਣਾ ਆ ਪੜ੍ਹਨ ਦੇ ਲਈ? ਵੈਸੇ ਇਹਨਾਂ ਚੀਜ਼ਾਂ ਬਾਰੇ ਕਲੀਅਰਲੀ ਤਾਂ ਨਹੀਂ ਦੱਸਿਆ ਜਾ ਸਕਦਾ, ਕਿਉਂਕਿ ਕਦੇ ਕਦਾਈ ਐਗਜ਼ਾਮ ਜਿਹੜਾ ਹੈਗਾ ਆ, ਸਾਲ ਡੇਢ ਸਾਲ ਤੱਕ ਵੀ ਖਿੱਚ ਲਿਆ ਜਾਂਦਾ ਆ, ਜਿਹਦੇ ਵਿੱਚ ਬਹੁਤ ਵਾਰ ਪ੍ਰਸ਼ਾਸਨਿਕ ਕਾਰਨਾਂ ਦੀ ਗੱਲ ਕੀਤੀ ਜਾਂਦੀ ਹੈ। ਜੇ ਇਹ ਚਾਹਣ ਤੇ ਮਹੀਨੇ ਡੇਢ ਮਹੀਨੇ ਦੇ ਵਿੱਚ ਵੀ ਤੁਹਾਡਾ ਸਾਰਾ ਕੰਮ ਨਿਬੇੜਿਆ ਜਾ ਸਕਦਾ ਆ। ਅੱਜ ਦੇ ਟਾਈਮ ਵਿੱਚ ਸਭ ਤੋਂ ਜਿਹੜਾ ਔਖਾ ਕੰਮ ਹੈਗਾ ਆ, ਉਹ ਹੈਗਾ ਆ ਜੀ ਸਿਟਿੰਗ ਬਣਾਉਣਾ। ਸਿਟਿੰਗ ਬਣਾਉਣ ਦਾ ਜਿਹੜਾ ਕੰਮ ਹੈਗਾ ਆ, ਜਿਵੇਂ ਕਿ ਤੁਸੀਂ ਬੈਠ ਕੇ ਕਿੰਨਾ ਚਿਰ ਪੜ੍ਹ ਸਕਦੇ ਹੋ, ਉਹ ਕੰਮ ਸਭ ਤੋਂ ਜ਼ਿਆਦਾ ਔਖਾ ਆ। ਜੇਕਰ ਤੁਹਾਡੀ ਸਿਟਿੰਗ ਟੁੱਟ ਗਈ, ਫਿਰ ਤੋਂ ਸਟੱਡੀ ਦੇ ਵਿੱਚ ਇੰਟਰਸਟ ਕ੍ਰੀਏਟ ਕਰਨਾ ਬੜਾ ਹੀ ਮੁਸ਼ਕਿਲ ਕੰਮ ਹੋ ਜਾਂਦਾ ਆ। ਸੋ ਕੋਸ਼ਿਸ਼ ਕਰੋ ਕਿ ਆਪਦੀ ਜਿਹੜੀ ਸਿਟਿੰਗ ਹੈਗੀ ਆ, ਇਹਨੂੰ ਬਰਕਰਾਰ ਰੱਖਿਆ ਜਾਵੇ, ਸਿਟਿੰਗ ਬਣਾ ਕੇ ਰੱਖਿਆ ਜਾਵੇ, ਕਿਉਂਕਿ ਇਨ ਫਿਊਚਰ ਜਦੋਂ ਵੀ ਕੋਈ ਨੋਟੀਫਿਕੇਸ਼ਨ ਆਵੇ ਤਾਂ ਉਦੋਂ ਤੁਹਾਨੂੰ ਪੜ੍ਹਨ ਦੇ ਵਿੱਚ ਜਾਂ ਫਿਰ ਸਟੱਡੀ ਦੀ ਸ਼ੁਰੂਆਤ ਕਰਨ ਦੇ ਵਿੱਚ ਜ਼ਿਆਦਾ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪਵੇ। ਬਾਕੀ ਹਮੇਸ਼ਾ ਕੋਸ਼ਿਸ਼ ਕਰੋ ਕਿ ਸਾਰੇ ਦਿਨ ਵਿੱਚ ਵੱਧ ਤੋਂ ਵੱਧ ਪ੍ਰੋਡਕਟਿਵ ਕੰਮ ਕੀਤੇ ਜਾਣ, ਇਹੋ ਜਿਹੇ ਕੰਮ ਬਿਲਕੁਲ ਵੀ ਨਾ ਕੀਤੇ ਜਾਣ ਜਿਹਦੇ ਵਿੱਚੋਂ ਤੁਹਾਨੂੰ ਕੋਈ ਚੀਜ਼ ਪ੍ਰਾਪਤ ਨਹੀਂ ਹੋ ਰਹੀ। ਅੱਜ ਕੱਲ੍ਹ ਕਾਫੀ ਸਾਰੇ ਸਾਥੀਆਂ ਨੂੰ ਸੋਸ਼ਲ ਮੀਡੀਆ ਦੀ ਡਿਸਟਰੈਕਸ਼ਨ ਵੀ ਬਹੁਤ ਜ਼ਿਆਦਾ ਹੈਗੀ ਹੈ, ਐਂਡ ਮੈਂ ਉਹਨਾਂ ਨੂੰ ਕੋਈ ਸੋਲੂਸ਼ਨ ਵੀ ਦੱਸਿਆ ਸੀਗਾ ਟੈਲੀਗ੍ਰਾਮ ਚੈਨਲ ਤੇ ਕਿ ਤੁਸੀਂ ਬਰੇਵ ਬਰਾਊਜ਼ਰ ਵਰਗੇ ਜਿਹੜੇ ਸੌਫਟਵੇਅਰ ਹੈਗੇ ਆ, ਐਪਸ ਹੈਗੀਆਂ ਨੇ ਜੀ, ਇਹਨਾਂ ਨੂੰ ਡਾਊਨਲੋਡ ਕਰ ਸਕਦੇ ਹੋ, ਜਿੱਥੇ ਕੋਈ ਵੀ ਡਿਸਟਰੈਕਸ਼ਨ ਦੇਖਣ ਨੂੰ ਨਹੀਂ ਮਿਲਦੀ। ਇੱਥੇ ਤੁਸੀਂ ਆਪਦੀਆਂ YouTube videos without any interruption ਦੇਖ ਸਕਦੇ ਹੋ। ਜਦੋਂ ਮੈਂ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ, ਸਾਢੇ ਸੱਤ ਹੋ ਚੁੱਕੇ ਆ, ਤਰੀਕ ਹੈਗੀ ਆ ਉੱਨੀ ਮਾਰਚ ਦੋ ਹਜ਼ਾਰ ਪੱਚੀ, ਐਂਡ ਮੇਰੇ ਸਕੂਲ ਦਾ ਸਮਾਂ ਵੀ ਹੋਣ ਜਾ ਰਿਹਾ। ਸੋ ਦੋਸਤੋ, ਮੈਨੂੰ ਦਿਓ ਇਜਾਜ਼ਤ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। Thank you so much for watching. God bless you all.